ਹਾਂਜੀ, ਕੀ ਹਾਲ ਆ ਦੋਸਤੋ? ਤੇ ਬਾਈ ਕਹਿੰਦਾ ਬਈ ਬੱਕਰੀ ਖੜੀ ਆ ਇੱਕ ਬੱਚੇ ਵਾਲੀ, ਥੱਲੇ ਦੁੱਧ ਬਥੇਰਾ ਬੱਕਰੀ ਤੇ ਹਨਾ ਬਈ। ਤੇ ਬਾਕੀ ਬਾਈ ਨਾਲ ਗੱਲ ਕਰਦੇ ਆ।
ਹਾਂਜੀ ਹਾਂਜੀ,
ਤੇ ਬੱਚਾ ਦੇਖ ਸਕਦੇ ਹੋ ਬਈ, ਬਾਗੋ ਬਾਗ ਬੱਚਾ ਪੂਰਾ ਐਨ ਤੰਦਰੁਸਤ ਆ, ਜਿਹਨੂੰ ਕਹਿ ਸਕਦੇ ਚੰਗੀ ਕੁਆਲਿਟੀ ਚ ਹਨਾ। ਤੇ ਵੇਖ ਸਕਦੇ ਹੋ ਬੱਕਰੀ ਵੀ। ਤੇ ਕੀ ਹਾਲ ਆ ਬਾਈ?
ਠੀਕ ਆ ਬਾਈ ਜੀ।
ਵਧੀਆ ਬਣ ਕਾਇਮ ਹੋ?
ਹਾਂਜੀ ਹਾਂਜੀ, ਓਕੇ, ਸ਼ੁਕਰ ਆ ਮਾਲਕ।
ਤੇ ਇਹ ਬੱਕਰੀ ਡਿਟੇਲ ਬਾਈ।
ਹਾਂਜੀ ਹਾਂਜੀ,
ਕਹਿ ਦੰਦਾ?
ਇਹ ਬੱਕਰੀ ਵੀਰੇ 6 ਦੰਦ ਹੋਈ ਆ ਹਜੇ।
6 ਦੰਦ ਹੋਈ ਆ ਹਨਾ।
ਹਾਂ, ਛਿੱਕ ਦੇ ਦੰਦ ਕੱਢੇ ਆ ਬੱਕਰੀ ਨੇ, ਮਗਰ ਬੱਚਾ ਇਹਦੇ ਆ।
ਤੇ ਇਹ ਮਹੀਨੇ ਡੇਢ ਮਹੀਨੇ ਦਾ ਬੱਚਾ ਹੋ ਗਿਆ ਹਨਾ ਬਾਈ?
ਹਾਂ ਵੀਰੇ, ਇੱਕ ਮਹੀਨਾ ਇਹ ਜਾਣੀ 41 ਦਿਨਾਂ ਦਾ ਬੱਚਾ ਹੋ ਗਿਆ।
41 ਦਿਨਾਂ ਦਾ ਬੱਚਾ ਹੋ ਗਿਆ।
ਹਾਂਜੀ,
ਝੋਲਾ ਖੋਲਿਓ ਜੀ ਮਾੜਾ ਜਿਹਾ, ਥਣ ਦਿਖਾ ਦੇ ਬਾਈਆਂ ਨੂੰ। ਰਹਿਣ ਦੇ। ਲੈ ਬਈ ਥਣ ਦਿਖਾ ਦੇ ਬਾਈ।
ਥਣ ਦਿਖਾ ਦਿੰਦੇ ਵੀਰੇ। ਬੱਚਾ ਵੀਰੇ ਦੋ ਵਾਰੀ ਚੰਘਾਤਾ ਇਹਨੂੰ ਸੁਬਾਹ ਦਿਆਂ ਨੇ।
ਆ ਦੇਖ ਸਕਦੇ ਹੋ ਬਈ, ਦੋ ਵਾਰ ਬੱਚਾ ਚੰਘਾ ਕੇ ਵੀ ਦੇਖ ਸਕਦੇ ਹੋ ਨਾ, ਚੰਗਾ ਦੁੱਧ ਪਿਆ।
ਹਾਂ,
ਕਹਿ ਸਕਦੇ ਆ ਬਈ 2-2.5 ਲੀਟਰ ਬੱਕਰੀ ਦੁੱਧ ਦੇਈ ਚੱਲੋ ਹਨਾ, ਆਰਾਮ ਨਾਲ ਦੇਈ ਚੱਲੋ ਬਾਈ।
ਦੋ ਢਾਈ ਵੀਰੇ ਆਰਾਮ ਨਾਲ, ਗਾਰੰਟੀ ਆ।
ਤੇ ਬਾਈ ਨੂੰ ਝੋਲਾ ਲਾ ਲੈਣ। ਤੇ ਹਾਂਜੀ ਬਾਈ ਜੀ, ਹੁਣ ਦੱਸੋ ਬਾਈ ਇਹਦੀ ਡਿਟੇਲ। ਤੇ ਕਹਿ ਦੰਦਾ ਇਹ?
ਇਹਦੀ ਡਿਟੇਲ ਵੀ, ਇਹ 6 ਦੰਦ ਆ ਵੀਰੇ।
6 ਦੰਦ ਆ ਹਨਾ।
ਹਾਂ, 6 ਦੰਦ ਫਰੈਸ਼ ਹੋਈ ਆ 8।
ਤੇ ਹੁਣ ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦੀ ਡਿਮਾਂਡ ਵੀਰੇ 20,000 ਰੁਪਈਆ।
20,000 ਰੁਪਇਆ।
ਹਾਂਜੀ।
ਬਾਹਲੀ ਘੱਟ ਨਹੀਂ ਕਰ ਲਈ ਬਾਈ?
ਨਹੀਂ ਵੀਰੇ, ਆਪਾਂ ਜਾਇਜ਼ ਹੀ ਮੁੱਲ ਕਰਦੇ ਆਂ ਵੀ ਕੀ ਫਾਇਦਾ ਨਜਾਇਜ਼ ਕਰੀ ਜਾ, ਠੀਕ ਨਹੀਂ ਗੱਲ।
ਅੱਛਾ ਜੀ। ਤੇ ਬਾਈ ਨੂੰ ਕਾਲ ਕਰ ਲਿਓ ਬਾਈ, ਬਹੁਤ ਚੰਗੇ ਭਾਅ 'ਚ ਆ, 5000 ਦਾ ਤਾਂ ਬੱਚੇ ਵਿਕ ਜਾਂਦਾ ਹਨਾ।
ਹਾਂ,
ਤੇ ਬਾਕੀ ਬਾਈ ਨੂੰ ਕਾਲ ਕਰ ਲਿਓ ਬਾਈ, ਨੰਬਰ ਇੱਕ ਵਾਰ ਹੋਰ ਬੋਲ।
ਨੰਬਰ ਬਾਈ ਆਪਣਾ ਹੈਗਾ 7696506186, 7696506186 ਜੀ।
ਠੀਕ ਆ ਜੀ, ਓਕੇ ਓਕੇ ਜੀ।